ਜਿਸ ਤਰ੍ਹਾਂ ਦੀ ਲੀਡ ਹੈ, 63,000 ਕ੍ਰਾਸ ਕਰ ਚੁੱਕੀ ਹੈ, ਤੇ ਕੀ ਕਿਵੇਂ ਦਾ ਸਹਿਯੋਗ ਜਿੱਥੇ ਸੰਗਤ ਦਾ ਰਿਹਾ, ਉੱਥੇ ਹੀ ਜਿਹੜੇ ਪੁਰਾਣੇ ਕੈਂਡੀਡੇਟ ਰਹੇ ਆ, ਉਹਨਾਂ ਵੱਲੋਂ ਵੀ ਜਿਹੜਾ ਹੈਗਾ ਬੇਹੱਦ ਇਸ ਫਾਈਟ ਦੇ ਵਿੱਚ ਜਿਹੜਾ ਤੁਹਾਡਾ ਸਹਿਯੋਗ ਦਿੱਤਾ ਗਿਆ, ਔਰ ਕਿਸ ਨੂੰ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਜਿਹੜਾ ਹੈਗਾ ਸੰਗਤ ਦੇ ਨਾਲ ਨਾਲ ਕਰਨਾ?
ਵੇਖੋ, ਸਾਡੇ ਨਾਲ ਜਿਹੜੀ ਪਰਮਜੀਤ ਕੌਰ, ਬੀਬੀ ਪਰਮਜੀਤ ਕੌਰ ਖਾਲੜਾ ਸੀ, ਉਹਨਾਂ ਨੇ ਬਹੁਤ ਹੀ ਇੱਕ ਮਹੀਨਾ ਸਾਡੇ ਨਾਲ ਮਿਹਨਤ ਕੀਤੀ। ਹਰ ਪਿੰਡ 'ਚ ਜਾ ਕੇ ਉਹਨਾਂ ਨੇ ਪ੍ਰਚਾਰ ਕੀਤਾ, ਬਹੁਤ ਆਪਣੇ ਵੱਲੋਂ ਉਹਨਾਂ ਨੇ ਮਿਹਨਤ ਕੀਤੀ ਤੇ ਬਹੁਤ ਸਹਿਯੋਗ ਦਿੱਤਾ। ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸੰਗਤ ਨੂੰ ਵੀ ਅਪੀਲ ਕਰਦੇ ਕਿ ਅੰਮ੍ਰਿਤਪਾਲ ਦੀ ਜਿੱਤ ਜਿਹੜੀ ਖਾਲੜਾ ਸਾਹਿਬ ਦੀ ਜਿੱਤ ਹੀ ਹੈ, ਕਿਉਂਕਿ ਬਹੁਤ ਲੋਕਾਂ ਨੂੰ ਇਹ ਜਾ ਜਾ ਕੇ ਕਿਹਾ ਸੀ, ਲੋਕ ਵੀ ਕਹਿੰਦੇ ਸੀ ਕਿ ਜਿਹੜੀ ਉਹ ਗਲਤੀ ਹੋਈ ਅਸੀਂ ਦੁਬਾਰਾ ਨਾ ਇਹ ਕਰੀਏ, ਤੇ ਸੰਗਤ ਨੇ ਬਹੁਤ ਸਹਿਯੋਗ ਦਿੱਤਾ। ਬੀਬੀ ਖਾਲੜਾ ਦਾ, ਪਰਮਜੀਤ ਕੌਰ ਖਾਲੜਾ ਦਾ ਬਹੁਤ ਬਹੁਤ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਬਹੁਤ ਹੀ ਉਹਨਾਂ ਨੇ ਸਹਿਯੋਗ ਦਿੱਤਾ। ਆਪਣੇ ਤੌਰ ਤੇ ਵੀ ਉਹਨਾਂ ਨੇ ਇਕੱਲੇ ਜਾ ਜਾ ਕੇ ਬਹੁਤ ਹੀ ਪਿੰਡਾਂ 'ਚ ਪ੍ਰਚਾਰ ਕੀਤਾ, ਬਹੁਤ ਉਹਨਾਂ ਨੇ ਮਿਹਨਤ ਕੀਤੀ ਤੇ ਉਹਨਾਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ।
ਮਾਤਾ ਜੀ, ਇੱਕ ਹੋਰ ਗੱਲ ਹੈਗੀ ਹੈ ਕਿ ਜਿਵੇਂ ਦਾ ਪਹਿਲਾਂ ਦੇ 2019 ਦੇ ਨਤੀਜੇ ਸੀਗੇ, ਉਦੋਂ ਵੀ ਬਿਲਕੁਲ ਟੱਕਰ ਜਿਹੜੀ ਸੀਗੀ, ਉਦੋਂ ਕਿਤੇ ਨਾ ਕਿਤੇ ਪ੍ਰਚਾਰ ਦੇ ਵਿੱਚ ਕਿਤੇ ਕਹਿ ਸਕਦੇ ਹੋ ਕਮੀ ਰਹਿ ਗਈ ਹੋਊਗੀ, ਬੂਥਾਂ ਨੂੰ ਲੈ ਕੇ ਗੱਲ ਹੁੰਦੀ ਸੀ। ਅੱਜ ਕਈ ਜਗ੍ਹਾ ਦੇ ਉੱਤੇ ਜਿੱਥੇ ਲੋਕ ਬੂਥ ਨੂੰ ਵੇਖ ਕੇ ਸੋਚਦੇ ਆ ਕਿ ਸ਼ਾਇਦ ਵੋਟ ਬੈਂਕ ਉਹ ਹੁੰਦਾ, ਲੇਕਿਨ ਨਤੀਜੇ ਜਿਹੜੇ ਹੈਗੇ ਆ ਉਹ ਬੂਥਾਂ ਦੇ ਦਿਖਾਵੇ ਤੋਂ ਇਲਾਵਾ ਕਿਤੇ ਹੋਰ ਹੈਗੇ, ਉਹਨੂੰ ਕਿਵੇਂ ਦੇਖਦੇ ਹੋ?
ਵੇਖੋ, ਉਦੋਂ 19 ਤਰੀਕ ਨੂੰ ਹੋ ਸਕਦਾ 2019 ਨੂੰ ਨੈਟ ਦਾ ਯੁੱਗ ਨਹੀਂ, ਦੁਨੀਆ ਇੰਨੀ ਜਾਗਰੂਕ ਨਹੀਂ।
2019।
ਖਾਲੜਾ ਸਾਹਿਬ ਬਾਰੇ ਲੋਕਾਂ ਨੂੰ ਹੋ ਸਕਦਾ ਕਈਆਂ ਲੋਕਾਂ ਨੂੰ ਨਾ ਪਤਾ ਹੋਵੇ, ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਆ ਕੌਮ ਲਈ। ਉਹਨਾਂ ਨੇ ਕੌਮ ਲਈ ਬਹੁਤ ਵੱਡੀ ਕੁਰਬਾਨੀ ਕੀਤੀ ਆ। ਇਹ ਹੀ ਦੁਨੀਆ ਕੋ ਕੁਛ ਹੋ ਸਕਦਾ ਕਿ ਉਦੋਂ ਜਿਹੜੀ ਗਲਤੀ ਹੋ ਗਈ ਆ, ਦੁਨੀਆ ਜਾਣ ਨਹੀਂ ਸਕੀ ਉਹਨਾਂ ਨੂੰ, ਤੇ ਅੱਜ ਉਹ ਗਲਤੀ ਦਾ ਹੀ ਮੁੱਲ ਲੋਕਾਂ ਨੇ ਪਾਇਆ ਵਾ ਵੀ ਜਦੋਂ ਉਦੋਂ ਅਸੀਂ ਇਹ ਗਲਤੀ ਕੀਤੀ ਤੇ ਅੱਜ ਇਹ ਜਿਹੜਾ ਆਪਾਂ ਦਾਗ ਆਪਾਂ ਧੋਣਾ ਚਾਹੁੰਦੇ ਆ। ਤੇ ਇਸ ਕਰਕੇ ਸਾਰੀ ਸੰਗਤ ਦਾ ਅਸੀਂ ਧੰਨਵਾਦ ਕਰਦੇ ਆ। ਉਹਨਾਂ ਦੀ ਵੀ ਕੌਮ ਲਈ ਬਹੁਤ ਕੁਰਬਾਨੀ ਆ ਖਾਲੜਾ ਸਾਹਿਬ ਦੀ।
ਮਾਤਾ ਜੀ, ਇੱਕ ਸੁਨੇਹਾ ਬਹੁਤ ਚੱਲਦਾ ਪਿਆ ਸੀਗਾ, ਉਹਦੇ ਵਿੱਚ ਕਹਿੰਦੇ ਸੀਗੇ ਕਿ ਲੋਕਾਂ ਨੂੰ ਅਪੀਲ ਸੀਗੀ, ਲੋਕ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੂੰ ਅਪੀਲ ਸੀਗੀ ਕਿ ਜਿਹੜਾ ਲਾਂਭਾ ਹੈਗਾ ਖਡੂਰ ਸਾਹਿਬ ਸੀਟ ਦੇ ਉੱਤੇ ਬੀਬੀ ਖਾਲੜਾ ਨੂੰ ਲੈ ਕੇ ਖਾਸ ਤੌਰ ਤੇ ਉੱਤੇ ਗੱਲ ਹੁੰਦੀ ਸੀਗੀ। ਅੱਜ ਤੁਸੀਂ ਵੀ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰ ਰਹੇ ਹੋ।
ਹਾਂਜੀ।
ਵੱਡਾ ਸਹਿਯੋਗ ਜਾਂ ਜਿੱਤ ਦਾ ਸਿਹਰਾ ਉਹਨਾਂ ਨੂੰ ਦੇ ਰਹੇ ਹੋ।
ਵੇਖੋ, ਅਸੀਂ ਜਿਸ ਵੀ ਪਿੰਡ 'ਚ ਜਾਂਦੇ ਸੀ, ਸਾਡੇ ਕਹਿਣ ਤੋਂ ਪਹਿਲਾਂ ਲੋਕ ਕਹਿੰਦੇ ਵੀ ਜਿਹੜੀ ਖਾਲੜਾ ਸਾਹਿਬ ਵਾਲੀ ਸਾਡੇ ਕੋਲ ਗਲਤੀ ਹੋਈ, ਐਰਕਾਂ ਅਸੀਂ ਨਾ ਕਰੀਏ। ਇਹ ਲੋਕਾਂ ਦੀ ਗੱਲ ਸੀ। ਸਾਰੇ ਲੋਕ ਹਰ ਪਿੰਡ 'ਚ ਜਿੱਥੇ ਪ੍ਰਚਾਰ ਕਰਦੇ, ਲੋਕ ਇਹ ਕਹਿੰਦੇ ਸੀ ਕਿ ਖਾਲੜਾ ਸਾਹਿਬ ਵਾਲੀ ਸਾਡੇ ਕੋਲ ਬਹੁਤ ਵੱਡੀ ਗਲਤੀ ਹੋਈ ਤੇ ਆਹ ਗਲਤੀ ਹੁਣ ਸਾਡੇ ਕੋਲ ਨਾ ਹੋਏ। ਤੇ ਲੋਕਾਂ ਨੇ ਉਹ ਆਪਣਾ ਜੋ ਕਿਹਾ ਸੀ ਉਹ ਪੂਰਾ ਕਰਕੇ ਵਿਖਾਇਆ। ਤੇ ਮਤਲਬ ਇਹੋ ਹੀ ਮੈਂ ਕਹਿੰਦੀ ਵੀ ਜਿਹੜੀ ਸਾਡੀ ਅੰਮ੍ਰਿਤਪਾਲ ਦੀ ਜਿੱਤ ਆ, ਉਹ ਖਾਲੜਾ ਸਾਹਿਬ ਦੀ ਜਿੱਤ ਹੈ।
ਬੀਬੀ ਖਾਲੜਾ ਜੀ ਦੇ ਨਾਲ ਹੋਰ ਵੀ ਜਿਹੜੇ ਸਨ, ਭਾਨਾ ਸਿੱਧੂ ਸੀਗਾ, ਸਿਮਰਨਜੀਤ ਸਿੰਘ ਮਾਨ ਸਿੰਘ, ਹੋਰ ਵੀ ਲੋਕ ਜਿਹੜੇ ਕਾਫੀ ਆਗੂ ਜਿਹੜੇ ਅੱਗੇ ਆਏ ਸੀ, ਉਹਨਾਂ ਬਾਰੇ ਕੀ ਕਹਿਣਾ?
ਸਾਰਿਆਂ ਨੇ ਦਿੱਤਾ ਸਹਿਯੋਗ, ਸਾਰਿਆਂ ਦਾ ਹੀ ਧੰਨਵਾਦ, ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਚਲੋ ਠੀਕ ਆ।
ਬਸ ਜੀ।
ਹਾਂਜੀ।
ਮਾਤਾ ਜੀ, 53,000 ਤੱਕ ਹੁਣ ਤੱਕ ਲੀਡ ਚੱਲ ਰਹੀ ਹੈਗੀ ਹੈ। ਤੁਹਾਡਾ ਕੀ ਅੰਦਾਜ਼ਾ ਹੈਗਾ ਜਾਂ ਕਿਵੇਂ ਦੇਖਦੇ ਹੋ ਕਿ ਸ਼ਾਮ ਤੱਕ ਜਦੋਂ ਤੱਕ ਨਤੀਜੇ ਆਉਂਦੇ ਹੈਗੇ ਆ, ਉਦੋਂ ਤੱਕ ਜਿਹੜੇ ਰੁਝਾਨ ਹੋਣਗੇ ਉਹ ਕਿਸ ਤਰ੍ਹਾਂ ਦੇ ਹੋ ਸਕਦੇ, ਲੀਡ ਕਿਸ ਤਰ੍ਹਾਂ ਦੀ ਹੋ ਸਕਦੀ ਤੁਹਾਡੇ?
ਬਹੁਤ ਵਾਹਿਗੁਰੂ ਦੀ ਕਿਰਪਾ, ਬਹੁਤ ਵੱਡੀ ਲੀਡ ਨਾਲ ਜਿਹੜੀ ਜਿੱਤ ਪ੍ਰਾਪਤ ਕਰਨਗੇ।
ਮਾਤਾ ਜੀ, ਜਿੰਨਾ ਵੇਖਦੇ ਰਹੇ ਆਪਾਂ, ਚੋਣ ਪ੍ਰਚਾਰ 'ਚ ਵੀ ਮਿਲਦੇ ਨੇ ਲਗਾਤਾਰ, ਜਿੰਨਾ ਸੰਗਤ ਦਾ ਪਿਆਰ ਉਦੋਂ ਦਿਖ ਰਿਹਾ ਸੀਗਾ, ਬਿਲਕੁਲ ਇਨ ਬਿਨ ਜਿਹੜਾ ਹੈਗਾ ਵੋਟਾਂ 'ਚ ਵੀ ਕਿਤੇ ਨਾ ਕਿਤੇ ਤਬਦੀਲ ਹੋਇਆ ਵੀ ਨਜ਼ਰ ਆਇਆ ਉਹ, ਔਰ ਲੋਕਾਂ ਵੱਲੋਂ ਬੜਾ ਖੁੱਲ੍ਹ ਕੇ ਸਾਥ ਜਿਹੜਾ ਹੈਗਾ ਦਿੱਤਾ ਗਿਆ, ਹਰ ਵਰਗ ਵੱਲੋਂ ਦਿੱਤਾ ਗਿਆ। ਉਸ ਵਾਸਤੇ ਸੰਗਤ ਨੂੰ ਕੁਝ ਕਹਿਣਾ ਚਾਹੋਗੇ ਤੁਸੀਂ?
ਵੇਖੋ, ਅਸੀਂ ਸਾਰੀ ਸੰਗਤ ਨੂੰ ਧਰਮਾਂ ਤੋਂ ਉੱਪਰ ਉੱਠ ਕੇ, ਹਰ ਧਰਮ ਨੇ ਸਾਡਾ ਸਹਿਯੋਗ ਦਿੱਤਾ। ਹਿੰਦੂ ਵੀ ਆਏ, ਮੁਸਲਮਾਨ ਵੀਰ ਵੀ ਆਏ, ਐਸਸੀ ਭਾਈਚਾਰਾ ਵੀ, ਸਾਰੇ ਧਰਮਾਂ ਨੇ ਸਾਡਾ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਸਾਰੇ ਧਰਮਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਰੇ ਧਰਮਾਂ ਨੇ ਬਹੁਤ ਬਹੁਤ ਸਾਰੀ ਸੰਗਤ ਨੇ ਸਾਡਾ ਸਪੋਰਟ ਦਿੱਤਾ ਕੀਤੀ।
ਮਾਤਾ ਜੀ, ਇੱਕ ਤਰਫ ਏਡੀਆਂ ਦਿੱਗਜ ਪਾਰਟੀਆਂ ਹੋਣ ਔਰ ਦੂਸਰੀ ਤਰਫ ਜੇਕਰ ਗੱਲ ਕਰਾਂ ਤਾਂ ਆਜ਼ਾਦ ਉਮੀਦਵਾਰ ਜਿਹੜੇ ਹੈਗੇ ਆ, ਸੰਗਤ ਵੱਲੋਂ ਇੰਨਾ ਖੁੱਲ੍ਹ ਕੇ ਸਾਥ ਦੇਣਾ, ਦਿੱਗਜ ਪਾਰਟੀਆਂ ਨੂੰ ਨਕਾਰ ਦੇਣਾ, ਕਿਉਂਕਿ ਵੋਟ ਦਾ ਅਧਿਕਾਰ ਜਿਹੜਾ ਹੈਗਾ ਜਦੋਂ ਲੋਕ ਵਰਤਣ ਤੇ ਆਉਂਦੇ ਆ ਔਰ ਚੰਗੇ ਚੰਗੇ ਥਾਂ ਜਿਹੜੇ ਹੈਗੇ ਆ ਫਿਰ ਹਿੱਲਣੇ ਸ਼ੁਰੂ ਹੋ ਜਾਂਦੇ ਆ। ਕੀ ਇਹਦੇ ਪਿੱਛੇ ਕਾਰਨ ਮੰਨਦੇ ਹੋ?
ਕਾਰਨ ਇਹ ਕਿ ਜਿੰਨਾ ਵੀ ਸਰਕਾਰਾਂ ਨੇ ਸਾਡੇ ਨਾਲ ਧੱਕਾ ਕੀਤਾ, ਬਹੁਤ ਅਨਿਆਏ ਕੀਤਾ। NSA ਦਾ ਕੋਈ ਬੇਸ ਨਹੀਂ ਸੀ, NSA ਲਾਈ, ਕਿੱਦਾਂ ਪੰਜਾਬੋਂ ਬਾਹਰ ਕਿੱਥੇ 2500 ਕਿਲੋਮੀਟਰ ਦੂਰ ਸੁੱਟਿਆ। ਉਹਦਾ ਜਵਾਬ ਸੰਗਤ ਨੇ ਹੁਣ ਵੋਟਾਂ ਪਾ ਕੇ ਦਿੱਤਾ ਸਰਕਾਰ ਨੂੰ ਕਿ ਜਿਹਦੇ ਬੰਦੇ ਤੇ ਤੁਸੀਂ ਇੰਨਾ ਕਰਦੇ, ਇੰਨੀ ਕੌਮ ਉਹਨੂੰ ਪਿਆਰ ਕਰਦੀ ਹੈ, ਇੰਨੀ ਕੌਮ ਉਹਦੇ ਮਗਰ ਖੜੀ ਹੈ। ਸੰਗਤ ਨੇ ਵੋਟਾਂ ਪਾ ਕੇ ਹੁਣ ਸਰਕਾਰ ਨੂੰ ਜਵਾਬ ਦਿੱਤਾ।
ਠੀਕ ਹੈ ਮਾਤਾ ਜੀ, ਹੁਣ ਜਿਵੇਂ ਦੇ ਰੁਝਾਨ ਨੇ, ਸ਼ਾਮ ਤੱਕ ਨਤੀਜੇ ਜਿਹੜੇ ਨੇ ਉਹ ਸਾਫ਼ ਹੋ ਜਾਣਗੇ। ਸੰਗਤ ਨੂੰ ਤੁਸੀਂ ਅਪੀਲ ਜਿਹੜੀ ਹੈਗੀ ਉਹ ਵੀ ਬਕਾਇਦਾ ਕਰ ਦਿੱਤੀ, ਕਿਉਂਕਿ ਬੀਤੇ ਦਿਨ ਜਥੇਦਾਰ ਸਾਹਿਬ ਦਾ ਵੀ ਇਹੋ ਹੀ ਅਪੀਲ ਸੀ ਕਿ ਸੰਗਤ ਨੂੰ ਕਿ ਦਿਨਾਂ ਨੂੰ ਧਿਆਨ 'ਚ ਰੱਖਿਆ ਜਾਵੇ, ਕੋਈ ਵੀ ਉਮੀਦਵਾਰ ਹੋਵੇ ਚਾਹੇ ਕਿਸੇ ਵੀ ਪਾਰਟੀ ਦਾ।
ਹਾਂਜੀ ਹਾਂਜੀ।
ਤੇ ਹੁਣ ਅੱਗੇ ਸ਼ੁਰੂਆਤੀ ਰੁਝਾਨਾਂ ਦੇ ਨਾਲ ਪਹਿਲੇ ਕੰਮਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿਸ ਤਰਫ ਧਿਆਨ ਲੱਗਦਾ ਹੈਗਾ, ਜਾਂ ਫਿਰ ਜਿਹੜਾ ਉਹਨਾਂ ਦੇ ਭਾਈ ਸਾਹਿਬ ਦੇ ਬਾਹਰ ਆਉਣ ਦਾ ਰਸਤਾ ਹੈਗਾ ਉਸ ਦੇ ਵਾਸਤੇ ਕੀ ਕਹਿ ਸਕਦੇ ਹਾਂ ਕਿ ਕੋਈ ਗੱਲਬਾਤ ਜਿਹੜੀ ਹੈਗੀ ਆ ਹੋਈ ਆ, ਜਾਂ ਕੋਈ ਕਾਨੂੰਨਨ ਤੌਰ ਦੇ ਉੱਤੇ ਕੋਈ ਇਸ ਸੰਬੰਧੀ ਤੁਹਾਡਾ ਵਿਚਾਰ ਹੋਇਆ ਹੋਵੇ ਹੁਣ ਤੱਕ?
ਵੇਖੋ, ਅੱਜ ਤੋਂ ਬਾਅਦ ਪਤਾ ਚੱਲੂਗਾ। ਕੋਈ ਵੀ ਸਾਡਾ ਵਿਚਾਰ ਨਹੀਂ ਹੋਇਆ। ਅਸੀਂ ਆਪਣੇ ਤੌਰ ਤੇ ਪ੍ਰਚਾਰ ਕੀਤਾ, ਆਪਣੇ ਤੌਰ ਤੇ ਹੀ ਇਹ ਮਤਲਬ ਜਿੱਤ ਪ੍ਰਾਪਤ ਕੀਤੀ, ਭਾਈ ਸਾਹਿਬ ਦੇ ਅੰਦਰ ਸੀ।
ਜੀ ਜੀ
ਬਾਕੀ ਹੁਣ ਬਾਅਦ ਦਾ ਫੈਸਲਾ ਵੇਖਦੇ ਹਾਂ ਕਿ 6 ਤੱਕ ਤੇ ਅਸੀਂ ਅਜੇ ਮਹਾਰਾਜ ਦਾ ਸ਼ੁਕਰਾਨਾ ਹੀ ਕਰਨਾ, 7 ਤੋਂ ਅਸੀਂ ਵੇਖਦੇ ਹਾਂ ਕਿ ਸਾਡਾ ਕੀ ਪ੍ਰੋਗਰਾਮ ਬਣਦਾ, ਕੀ ਇਹ ਲੀਕਦੇ। 7 ਤੋਂ ਬਾਅਦ ਹੀ ਅਸੀਂ ਦੱਸਾਂਗੇ ਜੋ ਵੀ ਹੋਊ। ਭਾਈ ਸਾਹਿਬ ਦੇ ਕਦੋਂ ਬਾਹਰ ਆਉਂਦਾ ਵਾ, ਕਦੋਂ ਕੀ ਕਰਦੀਆਂ ਸਰਕਾਰਾਂ, ਕਿੰਨਾ ਟਾਈਮ ਲੱਗਦਾ, ਇਹਦੇ ਬਾਅਦ ਚ ਪਤਾ ਲੱਗੂਗਾ।
ਇੱਕ ਲਾਸਟ ਸਵਾਲ ਹੈਗਾ, ਜਸ਼ਨ ਤੇ ਨਹੀਂ ਹੋਏਗਾ ਕੋਈ ਵੀ ਕਿਉਂਕਿ ਘੱਲੂਘਾਰਾ ਦਿਵਸ ਚੱਲ ਰਿਹਾ ਹੈਗਾ, ਪਰਿਵਾਰਕ ਮਾਹੌਲ ਜਾਂ ਪਰਿਵਾਰਕ ਨਿੱਜੀ, ਕਿਉਂਕਿ ਸੰਗਤ ਦਾ ਪਿਆਰ ਆਪਣੀ ਜਗ੍ਹਾ ਤੇ ਹੁੰਦਾ ਹੈਗਾ, ਪਰਿਵਾਰ ਦੇ ਵਿੱਚ ਬਹੁਤ ਸਾਰੇ ਸਮੇਂ ਹੰਢਾਏ ਹੈਗੇ ਆ, ਅੱਜ ਜੋ ਨਤੀਜੇ ਟੀਵੀ ਚੱਲ ਰਹੇ ਅੰਦਰ ਲਗਾਤਾਰ ਦੇਖ ਰਹੇ ਹੋ, ਪਰਿਵਾਰ ਦਾ ਆਪਸ ਦੇ ਵਿੱਚ ਕੀ ਦਿਲ ਨੂੰ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਵੇਖੋ, ਪਰਿਵਾਰ ਨੂੰ ਵੀ ਅਸੀਂ ਇਹ ਸਵੇਰ ਦੇ ਵੀ ਅਸੀਂ ਇਹ ਕਰਨ ਦੇ ਕੋਸ਼ਿਸ਼ ਵੀ ਜਿੰਨਾ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਜਾਏ। ਸਵੇਰੇ ਵੀ ਅਸੀਂ 5 ਵਜੇ ਤੋਂ ਉੱਠ ਕੇ ਵਾਹਿਗੁਰੂ ਦਾ ਸ਼ੁਕਰਾਨਾ ਕਰ ਰਹੇ। ਪਹਿਲੋਂ ਤੋਂ ਹੀ ਸਾਡੇ ਪਰਿਵਾਰ ਵਿੱਚ ਇਹ ਧਾਰਮਿਕ ਜਿਹੜਾ ਵਾ ਬਹੁਤ ਆ।
ਜੀ ਜੀ
ਤੇ ਅਸੀਂ ਅੱਜ ਵੀ ਹੁਣ ਅਖੰਡ ਪਾਠ ਸਾਹਿਬ ਵੀ ਕਰਾ ਕੇ ਉੱਥੇ ਹੀ ਸੰਗਤ ਨੂੰ ਮਿਲਾਂਗੇ ਤੇ ਉੱਥੇ ਅਖੰਡ ਪਾਠ ਸਾਹਿਬ ਸੁਣਾਂਗੇ। ਇਹੋ ਹੀ ਸਾਡਾ ਹੈਗਾ ਵਾ ਮਸਲਾ ਵੀ ਆਪਾਂ ਹੋਰ ਕਿਸੇ ਵੀ ਕਿਸਮ ਚ ਨਾ ਵਿਚਰਿਆ ਜਾਏ। ਸੰਗਤ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਆਪਾਂ ਇੱਕਦਮ ਗੁਰੂ ਦਾ ਸ਼ੁਕਰਾਨਾ ਕਰਨਾ ਬਸ ਇਹਨਾਂ ਦਿਨਾਂ 'ਚ।
ਆਰੰਭ ਕਰ ਦਿੱਤੇ ਗਏ ਨੇ ਅੱਜ ਰਖਵਾਏ।
ਹਾਂਜੀ ਹਾਂਜੀ ਹਾਂਜੀ, ਅੱਜ ਹੁਣ 10:30 ਵਜੇ ਆਰੰਭ ਕਰਤਾ ਤੇ 6 ਤਰੀਕ ਨੂੰ ਭੋਗ ਪੈਣਗੇ। ਭੋਗ ਤੇ ਇੱਥੇ ਸੰਗਤ ਇਕੱਠੀ ਹੋਊਗੀ, ਸੰਗਤ ਦਾ ਧੰਨਵਾਦ ਕਰਾਂਗੇ ਤੇ ਬਾਅਦ ਚ 7 ਤਰੀਕ ਤੋਂ ਲਿਖਾਂਗੇ ਪ੍ਰੋਗਰਾਮ।
ਧੰਨਵਾਦ। ਭਾਈ ਅੰਮ੍ਰਿਤਪਾਲ ਸਿੰਘ ਦੇ।
ਠੀਕ ਹੈ, ਪਿਆਇਆ ਹੀ ਨਾ ਠੰਡਾ।
ਇਹ ਸੀ ਕਿ ਭਾਈ ਸਾਹਿਬ ਜੀ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਮਾਤਾ ਜੀ, ਤੇ ਉਹਨਾਂ ਨੇ ਦੱਸਿਆ ਕਿ ਬਹੁਤ ਜਿਹੜਾ ਆਪਣੇ ਜਿਹੜੇ ਦਿਨ ਜਿਹੜੇ ਚੱਲ ਰਹੇ, ਸ਼ਹੀਦੀ ਦਿਨ ਜਿਨ੍ਹਾਂ ਨੂੰ ਕਹਿ ਦਿੱਤਾ ਜਾਂਦਾ, ਕਿ ਆਪਾਂ ਆਪਣੇ ਜਿਹੜੇ ਇਸ ਦਿਨਾਂ ਦੇ ਵਿੱਚ ਉਹਨਾਂ ਨੇ ਦੱਸਿਆ ਗਿਆ ਕਿ ਜਿਹੜਾ ਖੁਸ਼ੀ ਦਾ ਮਾਹੌਲ ਜ਼ਰੂਰ ਬਣਿਆ ਹੈ, ਲੇਕਿਨ ਜਿਹੜੀ ਕੋਈ ਵੀ ਖੁਸ਼ੀ ਆ ਲੇਕਿਨ ਹਲੇ ਮਨਾਈ ਨਹੀਂ ਜਾਏਗੀ। ਸ਼ਹੀਦੀ ਦਿਨ ਤੋਂ ਬਾਅਦ ਜਿਹੜਾ ਜੋ ਵੀ ਆ ਪ੍ਰਚਾਰ ਕੀਤਾ ਜਾਏਗਾ ਤੇ ਜਿਹੜਾ ਖੁਸ਼ੀ ਦਾ ਮਾਹੌਲ ਜਿਹੜਾ ਵਾ ਬਣਿਆ ਵਾ, ਉਹਦੇ ਜਸ਼ਨ ਜਿਹੜੇ ਆ ਮਨਾਏ ਜਾਣਗੇ।